ਵਾਹਿਗੁਰੂ ਜੀ ਕੀ ਫਤਿਹ। ਬਾਈ ਹੋਰੇ ਨਾ ਮੋਹਾਲੀ ਤੋਂ ਆਏ ਨੇ, ਜਿਲ੍ਹਾ ਮੋਹਾਲੀ ਦੇ ਨੇੜੇ ਪਿੰਡ ਹੈ ਇਹਨਾਂ ਦਾ ਮੁੰਡੋ ਸੰਗਤੀਆ, ਇਹ ਪਿੰਡ ਤੋਂ ਆਏ ਨੇਗੇ। ਇਹ ਸਿਰਫ ਸਰਵੇ ਕਰਨ ਵਾਸਤੇ ਆਏ ਨੇਗੇ। ਸਰਵਾ ਕਿਸ ਚੀਜ਼ ਦਾ ਕਰਨ ਵਾਸਤੇ ਆਏ ਨੇ? ਇਹ ਆਏ ਸੀ ਰਾਸ਼ਨ ਵਾਸਤੇ ਵੀ ਰਾਸ਼ਨ ਲੈ ਕੇ ਆਉਣਾ। ਅਸੀਂ ਇਹਨਾਂ ਨੂੰ ਇੱਕ ਸਲਾਹ ਦਿੱਤੀ ਹੈ ਵੀ ਰਾਸ਼ਨ ਦੀ ਇੱਥੇ ਹਜੇ ਕੋਈ ਖਾਸ ਜ਼ਰੂਰਤ ਨਹੀਂ ਹੈਗੀ। ਰਾਸ਼ਨ ਦੀ ਜ਼ਰੂਰਤ ਜੇ ਪਈ ਵੀ ਤਾਂ ਘੱਟ ਤੋਂ ਘੱਟ 2 ਜਾਂ 3 ਮਹੀਨਿਆਂ ਨੂੰ ਪਊਗੀ, ਜਦੋਂ ਲੋਕ ਇਹ ਆਪੋ ਆਪਦੇ ਘਰਾਂ 'ਚ ਆ ਗਏ। ਹੁਣ ਇਹਨਾਂ ਨੂੰ ਜਿਹੜੀ ਜ਼ਰੂਰਤ ਹੈਗੀ, ਹੁਣ ਇਹਨਾਂ ਨੂੰ ਡੀਜ਼ਲ ਦੀ, ਜਿਹੜੇ ਸਾਡੇ ਪੰਜਾਬ ਦੇ ਵਿੱਚੋਂ ਟਰੈਕਟਰ, ਡੀਏਪੀ, ਬੀਜ, ਇਹ ਚੀਜ਼ਾਂ ਦੀ ਇਹਨਾਂ ਨੂੰ ਜ਼ਰੂਰਤ ਹੈਗੀ। ਇਹ ਲੈ ਕੇ ਤੁਸੀਂ ਆਓ, ਆਪ ਜਾ ਕੇ ਹਲਕੇ ਦੇ ਵਿੱਚ ਜਾ ਕੇ ਜਿੱਥੇ ਪਾਣੀ ਆਇਆ ਹੈਗਾ, ਇਹ ਤਕਰੀਬਨ ਵੀ ਹਰੀਕੇ ਹੈੱਡਾਂ ਤੋਂ ਲੈ ਕੇ ਫਾਜ਼ਿਲਕਾ ਤੱਕ 120 ਕਿਲੋਮੀਟਰ ਬਣਦਾ ਹੈਗਾ। 35 ਤੋਂ 40, 45 ਕਿਲੋਮੀਟਰ ਏਰੀਆ ਜਿਹੜਾ ਹੈਗਾ, ਉਸ ਏਰੀਏ ਦੇ ਵਿੱਚ ਪਾਣੀ ਆਇਆ ਹੋਇਆ ਹੈਗਾ। ਬਾਈ ਹੋਰਾਂ ਨੂੰ ਅਸੀਂ ਰਸਤਾ ਭੇਜ ਰਹੇ ਹੈਗੇ, ਇਹ ਜਾ ਕੇ ਆਪਦਾ ਸਾਰਾ ਸਰਵੇ ਕਰਕੇ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਆਹ ਹਲਕੇ ਦੇ ਵਿੱਚ ਘਰਾਂ ਦੀ ਲੋੜ ਹੈ ਜਾਂ ਹੋਰ ਕਾਹੇ ਦੀ ਲੋੜ ਹੈ, ਫੇਰ ਮਦਦ ਕਰਨ। ਤੇ ਬਾਈ ਜੀ, ਕਿਸੇ ਨੂੰ, ਬਾਈਆਂ ਨੂੰ ਅਪੀਲ ਕੀਤੀ ਆ ਬਾਈ ਜੀ, ਕਿਸੇ ਨੂੰ ਕੋਈ ਨਗਦ ਪੈਸਾ ਨਾ ਦਿਓ, ਕਿਸੇ ਸੰਪਰਦਾਇ ਨੂੰ ਦਿਓ, ਕਿਸੇ ਜਿਹੜੀ ਕੋਈ ਹੋਰ ਸਮਾਜ ਸੇਵੀ ਸੰਸਥਾ ਹੈ ਉਹਨਾਂ ਨੂੰ ਨਾ ਦਿਓ, ਤੁਸੀਂ ਆਪਣੇ ਹੱਥੀਂ ਕੰਮ ਕਰਾ ਕੇ ਜਾਓ, ਤਾਂ ਜੋ ਜਿਹੜੀ ਮਦਦ ਹੈ ਉਹ ਹਰ ਇੱਕ ਉਸ ਗਰੀਬ ਬੰਦੇ ਤੱਕ ਪਹੁੰਚ ਸਕੇ ਜਿਹਦਾ ਇਹ ਨੁਕਸਾਨ ਹੋਇਆ ਹੈਗਾ। ਇੰਨੀਆਂ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।